ਅੱਜ ਦੀ ਸਭ ਤੋਂ ਸੋਹਣੀ video ਵੇਖੋ, ਕਿਵੇਂ ਇੱਕ ਗਰੀਬ ਘਰ ਦਾ ਮੁੰਡਾ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਦੁਬਈ ਦੇ ਵਿੱਚ ਕੰਮ ਕਰਨ ਜਾਂਦਾ ਗਾ। ਇਹ ਮੁੰਡੇ ਦੀ ਸੋਚ ਬਹੁਤ ਉੱਚੀ ਹੈ। ਇਹ ਕਹਿੰਦਾ ਵੀ ਮੇਰਾ ਇੱਥੇ ਦਿਹਾੜੀਆਂ ਕਰਕੇ ਟਾਈਮ ਪਾਸ ਨਹੀਂ ਹੋਣਾ, ਮੈਂ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਬਾਹਰ ਦੁਬਈ ਦੇ ਵਿੱਚ ਜਾ ਕੇ ਕੰਮ ਕਰੂੰਗਾ। ਪਰ ਇਸ ਸਮੇਂ ਇਸ ਬੰਦੇ ਦੀ ਇੰਨੀ ਜ਼ਿਆਦਾ ਮਜਬੂਰੀ ਹੋ ਗਈ, ਇੱਕ ਵੀ ਰੁਪਈਆ ਨਾ ਕੋਲੇ ਹੋਣ ਕਰਕੇ ਇਸ ਨੂੰ ਦਿੱਲੀ ਏਅਰਪੋਰਟ ਤੱਕ ਜਾਣ ਲਈ ਵੀ ਇੱਕ ਮੋਟਰਸਾਈਕਲ ਤੇ ਜਾਣਾ ਪੈਂਦਾ ਗਾ। ਮੀਂਹ ਦਾ ਮੌਸਮ ਆਗਾ। ਦੇਖੋ, ਆਪਣੇ ਆਮ ਘਰਾਂ ਦੇ ਜਦੋਂ ਬੱਚੇ ਜਾਂਦੇ ਨੇ ਬਾਹਰ, ਉਹਨਾਂ ਵਾਸਤੇ ਕਿੰਨੀਆਂ ਹੀ ਫੈਸਿਲਿਟੀਆਂ ਪਰਿਵਾਰ ਦਿੰਦਾ ਗਾ, ਮਾਂ ਪਿਓ ਉਹਦੇ ਵਾਸਤੇ ਕਿੰਨੀਆਂ ਫੈਸਿਲਿਟੀਆਂ ਦਿੰਦਾ ਗਾ। ਉਹਨਾਂ ਵਾਸਤੇ ਨੋਵਾ ਗੱਡੀਆਂ ਕਰਵਾਉਂਦੇ ਨੇ ਪਹਿਲਾਂ, ਫਿਰ ਪੰਜ ਪੰਜ ਜਾਣੇ, ਛੇ ਛੇ ਜਾਣੇ ਉਹਨੂੰ ਦਿੱਲੀ ਏਅਰਪੋਰਟ ਤੱਕ ਛੱਡਣ ਜਾਂਦੇ ਨੇਗੇ। ਅਤੇ ਜਿਵੇਂ ਆਪਾਂ ਸੁਣਦੇ ਆਉਂਦੇ ਹੁੰਦੇ ਹਾਂ ਵੀ ਤਕੜੇ ਦੇ ਤਾਂ ਹਰ ਇੱਕ ਆ ਜਾਂਦਾ, ਗਰੀਬ ਦੇ ਕੋਈ ਆਉਂਦਾ ਨਹੀਂ ਗਾ। ਇਸ ਗਰੀਬ ਨੂੰ ਮਿਲਣ ਦੇ ਲਈ ਕੋਈ ਰਿਸ਼ਤੇਦਾਰ ਵੀ ਨਹੀਂ ਪਹੁੰਚਿਆ। ਦੇਖੋ, ਚਾਰ ਗੁਆਂਢ ਦੇ ਬੰਦੇ ਪਹੁੰਚੇ ਨੇ, ਬੁੜੀਆਂ ਪਹੁੰਚੀਆਂ ਨੇ, ਜਿਹੜੇ ਕਿ ਉਹਨੂੰ ਹੱਲਾਸ਼ੇਰੀ ਦਿੰਦੀਆਂ ਨੇ ਵੀ ਤੂੰ ਬਾਹਰ ਜਾ ਕੇ ਕਮਾਈ ਕਰ, ਤਰੱਕੀਆਂ ਕਰ। ਤੇ ਤੁਸੀਂ ਦੱਸੋ ਵੀ ਇਹ video ਦੇਖ ਕੇ ਤੁਹਾਨੂੰ ਕਿਵੇਂ ਲੱਗਦਾ ਗਾ ਵੀ ਇਹ ਨੌਜਵਾਨ ਤਰੱਕੀ ਕਰੂਗਾ ਜਾਂ ਨਹੀਂ? ਸਾਨੂੰ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਤੇ video ਚੰਗੀ ਲੱਗੀ ਤਾਂ video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।